ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਸੌਰੀ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤਿੰਨ ਤਿੰਨ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਸੌਖਾ ਜੀ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ। ਹਲਕਾ ਜਿਹਾ ਡਿਜ਼ਾਈਨ ਹੈ ਤੇ ਬੜੀ ਆਸਾਨੀ ਨਾਲ ਆਪਾਂ ਬਣਾ ਸਕਦੇ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਦੇਖੋ ਜੀ, ਆਹ ਕੁੰਡਾ ਵੀ ਆਪਾਂ ਨੇ ਤਾਰ ਲਿਆ ਤੇ ਜਿਹੜੇ ਅਗਲੇ ਦੋ ਕੁੰਡੇ ਆ ਇਹ ਵੀ ਆਪਾਂ ਤਾਰਨੇ ਆ। ਆਪਾਂ ਬਣਾ ਵੀ ਸਕਦੇ ਹਾਂ, ਪਰ ਆਪਾਂ ਤਾਰ ਲਿਆ। ਆਪਾਂ ਜਿਵੇਂ ਇੱਥੇ ਇੱਕ ਕੁੰਡਾ ਬਣਾਇਆ, ਦੋ ਤਾਰੇ, ਐਂ ਕਰ ਸਕਦੇ ਹਾਂ। ਤੇ ਆਪਾਂ ਅਗਲਾ ਕੁੰਡਾ ਬਣਾ ਲਿਆ। ਦੋ ਕੁੰਡੇ ਆਪਾਂ ਫਿਰ ਤਾਰਾਂਗੇ, ਇੱਕ ਕੁੰਡਾ ਬਣਾ ਲਵਾਂਗੇ। ਦੋ ਕੁੰਡੇ ਆਪਾਂ ਤਾਰ ਦੇਵਾਂਗੇ, ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਉਲਟੀ ਸਾਈਡ ਆ ਗਈ ਜੀ। ਉਲਟੀ ਸਾਈਡ ਆਪਾਂ ਆਹ ਕੁੰਡਾ ਜਿਹੜਾ ਬਣਾਇਆ ਸੀ ਉਹ ਬਣਾਵਾਂਗੇ। ਜਿਹੜੇ ਆਪਾਂ ਕੁੰਡੇ ਤਾਰੇ ਸੀ ਉਹਨਾਂ ਨੂੰ ਆਪਾਂ ਤਾਰ ਲੈਣਾ। ਜਿਹੜੇ ਦੋ ਕੁੰਡੇ ਆਪਾਂ ਤਾਰੇ ਸੀ ਆਪਾਂ ਉਲਟੀ ਸਾਈਡ ਵੀ ਉਤਾਰ ਲੈਣੇ ਆ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਆਹ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਦੋ ਕੁੰਡੇ ਆਪਾਂ ਤਾਰੇ ਸੀਗੇ, ਦੇਖੋ ਜੀ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ ਸਿੱਧੇ ਪਾਸੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਜਿਹੜਾ ਬਣਾਇਆ ਸੀ ਆਪਾਂ ਕੁੰਡਾ, ਇਹਨੂੰ ਆਪਾਂ ਸਿੱਧਾ ਹੀ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਦੋ ਕੁੰਡੇ ਆਹ ਜਿਹੜੇ ਆਪਾਂ ਤਾਰੇ ਸੀ ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਲਾਸਟ ਵਾਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਉਲਟੀ ਸਾਈਡ ਆ ਗਏ ਆਪਾਂ। ਉਲਟੀ ਸਾਈਡ ਆਪਾਂ ਇਹਨੂੰ ਸਿਲਾਈ ਨੂੰ ਬਣਾਵਾਂਗੇ ਜੀ, ਪੂਰੀ ਉਲਟੀ ਬਣਾਵਾਂਗੇ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਫਿਰ ਇਹੀ ਕੁੰਡੇ ਫਿਰ ਉਤਾਰ ਲੈਣੇ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਆਹ ਵਾਲੇ ਦੋ ਕੁੰਡੇ ਫਿਰ ਉਤਾਰ ਲਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਦੋ ਕੁੰਡੇ ਉਤਾਰ ਕੇ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਦੋ ਕੁੰਡੇ ਆਪਾਂ ਫਿਰ ਤੋਂ ਉਤਾਰ ਲਵਾਂਗੇ। ਇੱਕ ਕੁੰਡਾ ਬਣਾਇਆ, ਦੋ ਕੁੰਡੇ ਉਤਾਰ ਲਵਾਂਗੇ। ਸਿੱਧੀ ਸਾਈਡ ਆ ਗਏ। ਹੁਣ ਜਿਹੜੇ ਆਪਾਂ ਦੋ ਕੁੰਡੇ ਆਪਾਂ ਤਾਰੇ ਸੀ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਦੋ ਕੁੰਡੇ ਉਲਟੇ। ਜਿਹੜੇ ਕੁੰਡੇ ਆਪਾਂ ਤਾਰੇ ਉਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ ਜੀ। ਲਓ ਜੀ, ਆਪਣੇ ਦੋ ਡਿਜ਼ਾਈਨ ਬਣ ਕੇ ਤਿਆਰ ਹੋਏ ਆ। ਉਲਟੀ ਸਾਈਡ ਤੋਂ ਆਪਾਂ ਸਿਲਾਈ ਇਹ ਪੂਰੀ ਉਲਟੀ ਬਣਾ ਲੈਣੀ ਹੈ। ਸਿੱਧੀ ਸਾਈਡ ਆ ਗਿਆ ਆਪਾਂ ਫਿਰ ਤੋਂ ਆਹ ਕੁੰਡਾ ਵੀ ਆਪਾਂ ਤਾਰ ਲਿਆ, ਦੋ ਕੁੰਡੇ ਤਾਰੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਦੋ ਕੁੰਡੇ ਤਾਰੇ, ਇੱਕ ਕੁੰਡਾ ਸਿੱਧਾ ਬਣਾਇਆ, ਅਗਲੇ ਦੋ ਕੁੰਡੇ ਵੀ ਆਪਾਂ ਤਾਰ ਕੇ ਲਾਸਟ ਦੇ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਉਲਟੀ ਸਾਈਡ ਤੋਂ ਵੀ ਆਪਾਂ ਜਿਹੜੇ ਕੁੰਡੇ ਬਣਾਏ ਆਪਾਂ ਉਹ ਬਣਾ ਲੈਣੇ ਆ, ਜਿਹੜੇ ਤਾਰੇ ਆ ਦੋ ਕੁੰਡੇ ਉਹ ਆਪਾਂ ਉਤਾਰ ਲੈਣੇ ਆ। ਸਿੱਧੇ ਪਾਸੇ ਆ ਗਏ ਤਾਂ ਆਪਾਂ ਦੋ ਕੁੰਡੇ ਜਿਹੜੇ ਤਾਰੇ ਆਪਾਂ ਉਲਟੇ ਬਣਾ ਲੈਣੇ ਆ, ਇੱਕ ਕੁੰਡਾ ਸਿੱਧਾ।
ਲਓ ਜੀ, ਆਪਾਂ ਆਹੀ ਤਿੰਨ ਤਿੰਨ ਸਲਾਈਆਂ, ਆਪਾਂ ਤਿੰਨ ਤਿੰਨ ਹੀ ਆਪਣੇ ਕੋਲੇ ਕੁੰਡੇ ਆ ਤੇ ਤਿੰਨ ਸਲਾਈਆਂ 'ਚ ਹੀ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਜੀ। ਇੱਕ ਸਿਲਾਈ ਆਪਣੀ ਆ ਡਿਜ਼ਾਈਨ ਦੀ ਹੋ ਗਈ, ਇੱਕ ਹੋਰ ਪਾਵਾਂਗੇ ਤੇ ਇੱਕ ਇੱਧਰੋਂ ਸਿੱਧੀ ਬਣਾਵਾਂਗੇ। ਹੁਣ ਆਪਾਂ ਸਿੱਧੀ ਸਿਲਾਈ ਬਣਾਵਾਂਗੇ, ਤੀਜੀ ਸਿਲਾਈ ਇਹਦੀ। ਤੇ ਚਲੋ ਜੀ, ਆਪਾਂ ਇਸੇ ਤਰ੍ਹਾਂ ਹੀ ਅੱਗੇ ਤੋਂ ਅੱਗੇ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਜ਼ਰੂਰ ਟਰਾਈ ਕਰਿਓ। ਉੱਨ ਕਿਸੇ 'ਚ ਵੀ ਬਣਾਓ, ਕਿਸੇ ਵੀ ਰੰਗ 'ਚ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ ਜੀ, ਇਹ ਥੋੜ੍ਹੀ ਜਿਹੀ ਬਰੀਕ ਉੱਨ ਹੈ, ਇਹਦੇ 'ਚ ਥੋੜ੍ਹਾ ਜਿਹਾ ਇਸ ਤਰ੍ਹਾਂ ਘੱਟ ਦਿਖਾਈ ਦਿੰਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।